Good morning, ਸਤਿ ਸ੍ਰੀ ਅਕਾਲ। ਕਿੱਦਾਂ ਸਾਰੇ? ਵਧੀਆ ਹੋ? ਵਧੀਆ ਹੀ ਹੋਣੇ ਚਾਹੀਦੇ ਹੋ। ਲਓ ਜੀ, ਅੱਜ ਤੀਜਾ ਦਿਨ ਹੋ ਗਿਆ ਸ਼ੁਰੂ ਤੇ ਅਸੀਂ ਅੱਜ ਜਾਣਾ ਸੀ ਬਾਗੜ, ਪਰ ਕੈਂਸਲ ਕਰਤਾ, ਕੱਲ੍ਹ ਨੂੰ ਜਾਵਾਂਗੇ। ਅੱਜ ਅਸੀਂ ਘੁੰਮਣ ਜਾਣਾ ਇੱਥੇ ਫਨ ਸਿਟੀ ਤੇ ਇੱਕ ਦੋ ਕੰਮ ਹੋਰ ਨੇ। ਪ੍ਰਸ਼ਾਦ ਅ, ਅਸੀਂ ਗਏ ਸੀ ਨਾ, ਪ੍ਰਸ਼ਾਦ ਵੀ ਵੰਡ ਕੇ ਆਉਣਾ, ਕਿਉਂਕਿ ਕੱਲ੍ਹ ਅਸੀਂ ਜਾ ਕੇ ਆਏ ਹਾਂ ਸਾਲਾਸਰ, ਅ, ਸਵਾ ਮਣੀ ਲਾ ਕੇ ਆਏ ਹਾਂ। ਪ੍ਰਸ਼ਾਦ ਵੰਡ ਕੇ ਤੇ ਕ- ਕਾਫੀ ਜਾਣੀ ਕਿ ਇੱਥੇ ਸਾਰਿਆਂ ਨੂੰ ਪ੍ਰਸ਼ਾਦ ਵੰਡਣਾ ਵਾ। ਤੇ ਬਾਕੀ ਦੇਖਦੇ ਹਾਂ, ਹੋਰ ਵੀ ਦੋ ਤਿੰਨ ਕੰਮ ਹੋਰ ਨੇ, ਉਹ ਕਰਨੇ ਆ। ਕੱਲ੍ਹ ਨੂੰ ਦੇਖਾਂਗੇ, ਕੱਲ੍ਹ ਨੂੰ ਜਾਵਾਂਗੇ ਬਾਗੜ। ਅੱਜ ਫਨ ਸਿਟੀ ਜਾਣਾ ਆਪਾਂ।
ਫਨ ਸਿਟੀ ਕਿ ਸਨ ਸਿਟੀ?
ਪਤਾ ਨਹੀਂ ਸਨ ਸਿਟੀ ਆ ਖਣੀ ਫਨ ਸਿਟੀ ਆ, ਨਹੀਂ ਮੈਨੂੰ ਪਤਾ। ਕੋਈ ਹੈਗੀ ਸਿਟੀ ਜ਼ਰੂਰ ਆ, ਇੰਨਾ ਕੁ ਤਾਂ ਮੈਨੂੰ ਪਤਾ, ਸਿਟੀ ਆ ਸਿਟੀ।
ਜੇ ਤਾਂ ਲੈ ਕੇ
ਥੋੜਾ ਬਲੌਗ ਬਣ ਰਿਹਾ ਵਾ।
ਕੱਪੜਿਆਂ ਮਗਰ ਲੜਾਈ ਹੋ ਗਈ।
ਨਹੀਂ, ਲੜਾਈ ਨਹੀਂ, ਢਾਈ ਦੇ ਟਾਈਮ ਤੇ ਪਤਾ ਨਹੀਂ ਬਹੁਤ ਵਧੀਆ ਰੱਖ ਕੇ ਬਹਿ ਗਈ ਇਸ ਉਹ ਤਿੰਨੇ ਹੀ ਉਹ
ਅਸਤਰ ਵਾਲੇ ਸੀ, ਹਾਂ, ਅਸਤਰ ਵਾਲੇ ਰਹਿ ਗਏ।
ਪਾਪੀ, ਇਹਦੇ ਚੋਂ ਇੱਕ ਹੀ ਸੈੱਲ ਪੈਂਦਾ।
ਉਹ ਕਹਿੰਦੀ ਮੈਂ ਮੋਟਾ ਨਹੀਂ ਪਾਉਂਦੀ, ਉਹ ਕਹਿੰਦੀ ਮੈਂ ਅਸਤਰ ਵਾਲਾ ਨਹੀਂ ਪਾਉਂਦੀ, ਉਹ ਤਾਂ ਨਹੀਂ ਲੈ ਕੇ ਗਈਆਂ। ਉਹ ਮੈਂ ਕਿਹਾ ਹੁਣ ਅਗਲੇ ਨੇ ਦੇਣੀ ਬੰਦ ਕੀਤੀ, ਉਹ ਤਾਂ ਕਹਿੰਦੇ ਆਰਾਮ ਕਰ।
ਪ੍ਰਸ਼ਾਦ ਪੈਕ ਕਰ ਰਹੇ ਨੇ, ਦੇਖੋ ਇਹ ਪ੍ਰਸ਼ਾਦ ਅਸੀਂ ਸਾਰਾ ਪੈਕ ਕਰ ਰਹੇ ਦੇਖਣਾ। ਜਿਹੜਾ ਪ੍ਰਸ਼ਾਦ ਆ ਇਹਨੂੰ ਸਾਰਾ ਦੇਣਾ, ਲੋਕ ਵੰਡਣਾ, ਯਾਨੀ ਕਿ ਉਹ ਅਸੀਂ ਰੱਖਿਆ ਵਾ ਲਿਜਾਣ ਵਾਸਤੇ।
ਵੀਰੇ ਨੇ ਉਦੋਂ ਉਦੋਂ ਮੰਮੀ ਨੇ ਕਿੱਦਾਂ ਕੀਤਾ ਜਾਂ ਡੈਡੀ ਨੰਬਰ ਪਲੇਟ ਦੇ ਨਾਲ ਲਿਖਾਣ ਆਏ ਸੀਗੇ?
ਹੂੰ।
ਕਿੱਦਾਂ ਡੈਡੀ ਮੰਮੀ ਨੇ ਕੀਤਾ ਸੀਗਾ?
ਕਹਿੰਦੇ
ਇਹ ਪੇੜੇ ਆ ਗਏ ਜੀ, ਪੇੜੇ ਦਾ ਪ੍ਰਸ਼ਾਦ ਆ ਗਿਆ।
ਮੰਮੀ ਕਹਿੰਦੇ ਆ ਜਾਓ, ਕਹਿੰਦੇ ਚੱਲ ਠੀਕ ਆ, ਉਹ ਘਰੇ ਆ।
ਆ ਸਾਡੀ ਮੰਨੂ ਖੇਡਦੀ ਫਿਰਦੀ, ਦੇਖੋ। ਮੰਨੇ ਓਏ, ਕੀ ਕਰਦਾ ਤੂੰ?
ਨੰਨਾ ਨੰਨੇ।
ਕਿੱਥੇ ਜਾਣਾ ਦੋਸਤੋ ਆਪਾਂ? ਉਹ ਜਿਹੜਾ ਸਾਹਮਣੇ ਬਣਿਆ ਵਾ, ਕੀ ਕਹਿੰਦੇ ਇਹਨੂੰ? ਕਿਹੜਾ ਕਿਹੜਾ ਵੱਜਦਾ ਇਹ?
Gyan Kender.
Gyan Kender.
ਘੰਟੇ ਆਫ ਤਾਂ ਨੇ।
ਉਹ Gyan Kender ਆ ਸਾਹਮਣੇ।
ਕਹਿੰਦੇ ਲੋਕੀ ਖੜੇ।
ਇਹ ਉਹ ਸਾਹਮਣੇ ਜਿਹੜਾ ਦੀਂਦਾ ਪਿਆ, ਨੇੜੇ ਜਾ ਕੇ ਦਿਖਾਉਂਦੇ ਆ ਤੁਹਾਨੂੰ। ਕੋਈ ਨਹੀਂ, ਆਹ ਰਿਹਾ ਸਾਹਮਣੇ ਬਿਲਕੁਲ।
ਮੈਨੂੰ ਤਾਂ ਲੱਗਦਾ
ਇਹਦੇ ਚੜ੍ਹ ਕੇ ਤੁਹਾਨੂੰ ਦਿਖਾਵਾਂਗੇ ਵੀ ਸਾਹਮਣੇ ਸਾਰਾ ਕੁਝ ਦੀਂਦਾ ਉੱਤੋਂ। ਆਹ ਦੇਖੋ ਦੋਸਤੋ, ਉਹ ਬਣਿਆ ਹੋਇਆ ਉੱਪਰ ਜਿਹਦੇ ਅਸੀਂ ਜਾਣਾ ਉੱਪਰ, ਇਹਨੂੰ Gyan Kender ਕਹਿੰਦੇ ਨੇ। ਉੱਪਰ ਸਾਰਾ ਸ਼ਹਿਰ ਦੀਂਦਾ ਵਾ, ਉੱਥੇ ਪਹੁੰਚਣਾ ਅਸੀਂ। ਲਿਫਟ ਨਾਲ ਜਾਣਾ ਵੈਸੇ, ਉੱਪਰ ਜਾਂਦੀ ਲਿਫਟ ਜਾਂਦੀ ਆ ਤੇ ਕਾਫੀ ਲੋਕ ਦੇਖਣ ਆਉਂਦੇ ਨੇ, ਟਿਕਟ ਲੈਣੀ ਪੈਂਦੀ ਆ। ਤੇ ਦੇਖਦੇ ਹਾਂ, ਹੁਣ ਜਾ ਰਹੇ ਹਾਂ ਅਸੀਂ, ਉੱਧਰ ਨੂੰ ਜਾ ਰਹੇ ਹਾਂ। ਪਾਰਕ ਬਣਿਆ, ਵਿੱਚ ਹੀ ਪਾਰਕ ਬਣੇ ਹੋਏ ਨੇ। ਆਹ ਦੇਖੋ, ਭੀੜ ਬਹੁਤ ਹੋਣ ਲੱਗ ਗਈ, ਭੀੜ ਪੂਰੀ ਫੁੱਲ ਭੀੜ ਹੋਣ ਲੱਗ ਗਈ, ਲੋਕੀ ਆ ਰਹੇ ਨੇ ਹੁਣ। ਤੁਹਾਡੀ ਕਿਸਮਤ ਖਰਾਬ ਹੋ ਗਈ, ਲਿਫਟ ਖਰਾਬ ਹੋਈ ਵੀ ਆ।
ਕਿਰਨ ਨਾ ਦੂਰੋਂ ਹੀ ਕਹਤਾ ਨਹੀਂ।
ਮੈਂ ਉੱਪਰ ਦੁਨੀਆ
ਉਹੀ ਤਾਂ ਨਹੀਂ ਕਹਿੰਦੇ ਕਹਿੰਦੇ ਲਿਫਟ ਖਰਾਬ ਹੋਈ ਵੀ ਆ।
ਆਹੋ, ਹੋ ਸਕਦਾ।
ਮੈਂ ਉੱਪਰ ਦੁਨੀਆ ਦੇਖ ਰਹੀ ਸੀ।
ਦੇਖ ਰਹੇ ਦੋਸਤੋ, ਵੈਸੇ ਕਹਿੰਦੇ ਲਿਫਟ ਖਰਾਬ ਹੋਈ ਆ, ਪਰ ਦੇਖੋ ਇਹ ਗਾਂਹ ਜਾ ਕੇ ਪਤਾ ਲੱਗਦਾ। ਬੱਦਲ ਹੋ ਗਏ ਆ।
ਹਵਾ ਚੱਲ ਪਈ ਹੈ ਤੇ ਆਹ ਦੇਖੋ, ਵਧੀਆ ਪੂਰਾ ਪਾਰਕ ਬਣਿਆ ਹੋਇਆ, ਲੋਕੀ ਬੈਠੇ ਨੇ, ਇੰਜੋਏ ਕਰ ਰਹੇ ਨੇ। ਆਹ ਬਣਿਆ ਹੋਇਆ ਟਾਵਰ, ਇਹਦੀ ਲਿਫਟ ਹੀ ਖਰਾਬ ਹੋ ਗਈ, ਸਾਡੀ ਕਿਸਮਤ ਹੀ ਖਰਾਬ ਆ। ਇਹਦੀ ਇਹਦੀ ਲਿਫਟ ਕਾਹਦੀ ਖਰਾਬ ਆ? ਸਾਡੀ ਕਿਸਮਤ ਖਰਾਬ ਆ। ਇਹ ਜੀ ਓਮ ਪ੍ਰਕਾਸ਼ ਜਿੰਦਲ ਜੀ ਨੇ ਬਣਵਾਇਆ, ਜਿਨ੍ਹਾਂ ਦੀ ਇੱਥੇ ਜਿੰਦਲ ਫੈਕਟਰੀ ਬਣੀ ਹੋਈ ਆ ਹਿਸਾਰ ਦੇ ਵਿੱਚ, ਤੇ ਉਹਨਾਂ ਦੇ ਗੱਡੀਆਂ ਖੜੀਆਂ ਪੁਰਾਣੀਆਂ ਮਗਰ। ਤੁਹਾਨੂੰ ਕਰਾਉਂਦੇ ਆ ਦਰਸ਼ਨ ਉਹਨਾਂ ਦੇ ਵੀ। ਉਹ ਖੜੀਆਂ ਗੱਡੀਆਂ, ਇੱਕ, ਦੋ, ਤਿੰਨ, ਚਾਰ, ਚਾਰ, ਚਾਰ ਨੇ। ਹਾਂ, ਆਹ ਦੇਖੋ ਜੀ, ਆਹ ਟਰੈਕਟਰ ਆ, ਆਹ ਪਤਾ ਨਹੀਂ ਕਿਹੜੀ, ਟਰੈਕਟਰ ਬਹੁਤ ਪੁਰਾਣਾ ਮਾਡਲ ਦਾ। ਤੇ ਆਹ ਹੈਗੀ ਆ ਜੀ ਗੱਡੀ, ਪਤਾ ਨਹੀਂ ਕਿਹੜੀ ਹੈ, ਮਰਸਡੀਜ਼ ਵਾਲਿਆਂ ਦੀ ਆ। ਹਾਂ, ਮਰਸਡੀਜ਼। ਇਹ ਵੀ ਇਹ ਹੈਗੀ ਆ, ਉਹ ਆ ਦੂਜੀ ਸੋਨਾਟਾ, ਸੋਨਾਟਾ ਗੱਡੀ ਆ। ਆ ਵੀ ਮਰਸਡੀਜ਼ ਆ। ਪੁਰਾਣੀਆਂ ਗੱਡੀਆਂ ਇਹ ਓਮ ਪ੍ਰਕਾਸ਼ ਜਿੰਦਲ ਜੀ ਦੀਆਂ ਪੁਰਾਣੀਆਂ ਗੱਡੀਆਂ, ਹੁਣ ਤਾਂ ਨਵੇਂ ਮਾਡਲ ਆ ਗਏ ਇਹਨਾਂ ਦੇ। ਇੱਧਰ ਝੂਟੇ ਲੱਗੇ ਹੋਏ ਨੇ, ਝੂਲੇ। ਘਰੇ ਪਰੌਂਠੇ ਬਣਾਉਣ ਵਾਸਤੇ ਲਾਇਆ ਹੋਇਆ ਕੰਮ। ਨਹੀਂ, ਕੋਈ ਨਹੀਂ, ਆਪਾਂ ਜਦੋਂ ਅਗਲੀ ਵਾਰ ਆਏ ਨਾ, ਫਿਰ ਉਹ ਚੱਲਾਂਗੇ, ਬਣਾਵਾਂਗੇ। ਇੱਧਰ ਸ਼੍ਰੀਨਗਰ, ਸ਼੍ਰੀਨਗਰ ਤੋਂ ਲਦਾਖ, ਕਾਰਗਿਲ ਹੋ ਕੇ ਲਦਾਖ ਨੂੰ ਨਿਕਲ ਜਾਵੇ, ਉੱਥੋਂ ਫਿਰ ਇੱਧਰੋਂ ਆ ਜਾਏ ਮਨਾਲੀ ਵੱਲ ਦੀ।
ਮਨਾਲੀ ਜਲਦੀ।
ਹਾਂ, ਉੱਧਰ ਹੀ ਪੈ ਜਾਂਦਾ ਲੇਹ ਲਦਾਖ। ਪਹਿਲਾਂ ਜਾਣਾ ਔਖਾ ਹੁੰਦਾ ਸੀ, ਹੁਣ ਨਹੀਂ, ਹੁਣ ਤਾਂ ਸੜਕਾਂ ਵਧੀਆ ਬਣਾਤੀਆਂ ਉੱਥੇ। ਲਓ ਜੀ, ਚੱਲ ਪਈ ਸਾਡੇ ਬੱਚਿਆਂ ਦੀ ਟ੍ਰੇਨ। ਕੁਛ ਊਂ ਡਰ ਗਈ ਹੋਣੀ ਵੀ ਘੁੰਮੀ ਕਾਹਤੋਂ ਜਾਂਦੀ ਆ ਨਾ ਇਹ। ਲਓ ਵੀ, ਅਸੀਂ ਆ ਗਏ ਆ ਜੀ ਸਨ ਸਿਟੀ 'ਚ, ਸਾਰਾ ਮਾਲ ਆ ਇਹ। ਕੱਪੜੇ ਖਰੀਦਦੇ ਫਿਰਦੇ ਆ ਹੁਣ। ਦੇਖੋ, ਇਹ ਲੈ ਲਓ ਬਈ, ਕੀ ਲੈਣਾ ਤੁਸੀਂ ਦੇਖ ਲਓ ਆਪਦਾ ਆਪਦਾ। ਇਹ ਸਾਰਾ ਮਾਲ ਆ ਜੀ ਸਨ ਸਿਟੀ। ਆਹ ਦੇਖੋ, ਸਾਰੀ ਆਈਟਮ ਹੀ ਆ ਇੱਥੇ। ਉਧਰ ਇੱਧਰ ਸਾਰਾ ਕਿਚਨ ਵਗੈਰਾ ਦਾ ਸਮਾਨ ਮਿਲ ਜਾਂਦਾ। ਇੱਧਰ ਬੂਟ ਆ ਗਏ, ਸ਼ੂਜ਼ ਵਗੈਰਾ।
ਆਹ ਇੱਧਰ ਜੀਨਸ ਵਗੈਰਾ ਆ ਗਈ, ਉੱਧਰ ਟੇਚੀ ਵਗੈਰਾ ਆ ਗਏ, ਯਾਨੀ ਕਿ ਹਰ ਇੱਕ ਸੁਵਿਧਾ ਹੈਗੀ ਇੱਥੇ, ਜਿਹੜਾ ਮਰਜ਼ੀ ਸਮਾਨ ਲੈ ਸਕਦੇ ਤੁਸੀਂ, ਹਰ ਇੱਕ ਚੀਜ਼ ਮਿਲਦੀ ਇੱਥੇ। ਗਵਾਚ ਗਏ ਤੁਸੀਂ, ਇਹ ਘੁੰਮਦੀ ਫਿਰਦੀ ਆ। ਹਾਂ, ਮੈਂ ਉੱਧਰ ਲੱਭੀ ਜਾਂਦਾ ਤੁਹਾਨੂੰ, ਮੈਂ ਕਿਹਾ ਕਿੱਧਰ ਚਲੇ ਗਏ।
ਭਾਬੀ ਹੁਣੇ ਪਤਾ ਨਹੀਂ ਕਿੱਧਰ ਲੰਘ ਗਏ।
ਹਾਂਜੀ ਦੋਸਤੋ, ਅਸੀਂ ਹੁਣ ਪਹੁੰਚ ਗਏ ਹਾਂ ਜੀ ਫਨ ਸਿਟੀ ਤੋਂ ਘਰੇ, ਤੇ ਅੱਜ ਕਹਿੰਦੇ ਚਿਕਨ ਬਣਾਉਣਾ ਵਾ, ਅਸੀਂ ਮਟਨ ਬਣਾ ਰਹੇ ਹਾਂ। ਹੁਣ ਲੈ ਕੇ ਆਏ ਸੀਗੇ ਮੈਂ ਤੇ ਬਾਈ,
ਦੀਦੀ, ਮਿੱਠਾ ਚਮਚ ਹੋਊਗਾ ਉੱਥੇ ਪਿਆ।
ਤੇ ਤੇ ਹੁਣ ਅਸੀਂ ਮਟਨ ਬਣਾ ਰਹੇ ਹਾਂ, ਮੈਂ ਤੇ ਪ੍ਰੀਤੀ ਦੋਨੇ ਰਲ ਕੇ। ਕਹਿੰਦੇ ਅਸੀਂ ਅੱਜ ਤੁਹਾਡੇ ਹੱਥਾਂ ਦਾ ਖਾਣਾ, ਮੈਂ ਅਸੀਂ ਬਣਾ ਕੇ ਦਿਖਾਵਾਂਗੇ। ਅਸੀਂ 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 ਬਹੁਤ ਤਕੜੇ ਸ਼ੈਫ ਰਹੇ ਹਾਂ, ਬਹੁਤ ਤਕੜੇ ਸ਼ੈਫ ਹਾਂ।
ਅਸੀਂ ਵੀ ਸ਼ੈਫ ਆ।
ਦੇਖੋ ਸਾਡਾ ਪਿੱਛੇ ਮਟਨ ਪਿਆ, ਸਾਡਾ ਮਟਨ ਮਟਨ ਸਾਡਾ ਆਲਰੇਡੀ ਕੀ ਹੋ ਗਿਆ, ਉੱਤੇ ਚ ਹੋ ਗਿਆ, ਕੋਈ ਨਹੀਂ, ਉਹ ਤਾਂ ਸਾਫ਼ ਹੀ ਹੋ ਗਿਆ ਨਾ ਵੈਸੇ, ਸਾਫ਼ ਕਰਤਾ ਵਾ ਹੁਣ ਬਸ।
ਹਾਂਜੀ। ਹਾਂਜੀ।
ਇੱਧਰ ਹੀ ਰੱਖਣਾ ਸੀ ਇਹਨੂੰ ਚੱਕ ਕੇ ਯਾਰ, ਇਹਨੂੰ ਕਿਉਂਕਿ ਨਾ ਵੇ ਇੱਥੇ ਨੁੱਚੜੀ ਜਾਊਗਾ ਨਾ ਜਿਹੜਾ ਹੋਊਗਾ ਮਾੜਾ ਮੋਟਾ ਪਾਣੀ ਨੁੱਚੜ ਜੂਗਾ।
ਹੁਣ ਰੱਖ ਦੋ ਭਾਂਡੇ।
ਚਲੋ ਸਬਜ਼ੀ ਸਾਡੀ ਤਿਆਰ ਹੋ ਰਹੀ ਆ, ਤੜਕਾ ਭੁੰਨਿਆ ਜਾ ਰਿਹਾ। ਗੋਲ ਗੱਪੇ ਖਾਣੇ ਨੇ ਤਾਂ ਤਾਂ ਗੋਲ ਗੱਪੇ ਖਾ ਲਈ, ਤੈਨੂੰ ਖਵਾ ਲਾਂਗੇ ਗੋਲ ਗੱਪੇ। ਤੂੰ ਵੀ ਖਾਣੇ ਗੋਲ ਗੱਪੇ?
ਯਾ
ਐ ਕਿਵੇਂ ਖਾਣੇ ਗੋਲ ਗੱਪੇ ਤੂੰ? ਤੂੰ ਵੀ ਗੋਲ ਗੱਪੇ ਖਾਣੇ ਆੜੀ, ਇਹਨੇ ਵੀ ਖਾਣੇ ਆ।
ਖਾਣਾ ਬੈਠ ਜਗਿੰਦਰ।
ਅਠਾਰਾਂ ਬਾਈ ਜੋਗਿੰਦਰ ਖਾਏਗਾ ਗੋਲ ਗੱਪੇ।
ਬੋਲੋ।
ਕਰ ਕੋਈ ਗੱਲਬਾਤ ਹੁਣ,
ਬੋਲੋ।
पोएम सुना दे।
ਪੋਇਮ ਸੁਣਾ ਫਿਰ।
ਬੋਲੂ ਡਨ ਕਾਨਾ ਨਾਨਾ।
ਹੈਂ?
अरे अच्छे से सुना, अच्छे से सुना,
ਇਹ ਕਹਿੰਦਾ ਮੈਨੂੰ ਹੁਣ, ਕਹਿੰਦਾ ਮੈਨੂੰ ਇਹ ਨਹੀਂ ਆਉਂਦੀ, ਮੈਂ ਫਾਈਟ ਕਰਨੀ ਜਾਣਦਾ ਵਾਂ।
ਆਤੀ ਹੈ ਪੋਇਮ, ਪੋਇਮ ਸੁਣਾ ਦੋ।
जोर से सुना, आवाज को नहीं,
ਫਿਰ
Johnny, Johnny, yes, Papa. Eating to do Papa. Standing loud, Baba. Mota.
ਹਾ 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 ਹੱਸ,
जोर से। नु तू नाटक में। अच्छा कोई नहीं।
ਠੀਕ ਹੈ, ਓਕੇ, thank you. ਚਲੋ ਵੀ ਕਲੈਪਿੰਗ ਕਲੈਪਿੰਗ ਕਲੈਪਿੰਗ। ਹਾਂ, ਕਿ ਲਾਈਕ ਸਬਸਕ੍ਰਾਈਬ ਕਰ ਦੋ।
कहना
ਕੀ ਲੈਣਾ ਦੱਸ ਮੈਨੂੰ ਪੁੱਤ?
Like subscribe.
ਭੁਜੀਆ ਲੈਣਾ ਤੇ ਲੈ ਲੈ ਤੂੰ ਉਹਦੇ ਲਈ ਜਾ ਕੇ ਡੱਬੇ 'ਚ ਪਾ ਲੈਣਾ ਡੱਬਾ।
ਹਾਂ ਠੀਕ ਆ। ਦਿੰਦਾ ਵਾ
हल्क हल्क कैसे करता है?
ਆ ਲੈ ਲੈ ਆ ਫੈਂਟਾ ਇੱਕ ਉਹ ਆਪ ਪੀਣਾ
ਕਿਵੇਂ ਕਰ ਦਿੰਦਾ?
ਲੈ ਜਾ ਦੋਨਾਂ ਚੋਂ ਜਿਹੜੀ ਪੀਣੀ ਹੈ।
ना कैसे करता है?
ਨਹੀਂ, ਹਲਕ ਕੈਸੇ ਕਰਤਾ ਹੈ?
ਲੈ ਜਾ ਬੋਤਲ ਤੇ ਡੱਬਾ।
ਇੱਧਰ ਇੱਧਰ ਇੱਧਰ। ਹਾਂ, ਓਏ ਹੋਏ, ਅੱਛਾ ਇਹ ਕਰ ਦਿੰਦਾ। ਤੇ ਉਹ ਉੱਡ ਵੀ ਜਾਂਦਾ ਨਾ, ਉੱਡ ਜਾਂਦਾ ਨਾ ਉਹ, ਉਹ ਜੰਪ ਮਾਰਦਾ, ਜੰਪ ਕਿਵੇਂ ਮਾਰ ਦਿੰਦਾ ਉਹ? ਜੰਪ ਕਿਵੇਂ ਮਾਰ ਦਿੰਦਾ ਉਹ? ਹੂੰ
एक्सरसाइज।
जंप कैसे मारता है?
अच्छा तो एक्सरसाइज कर दे, तो एक्सरसाइज कर दे, एक्सरसाइज कर।
ਹਾਂ, ਐਕਸਰਸਾਈਜ਼ ਕਰਕੇ ਦਿਖਾ ਫਿਰ। ਹਾਂ ਚੱਲ ਵੀ ਆਹ
टांग मारा ही बाहर तक।
ਡੰਡ। ਠੀਕ ਆ ਵੀ, ਠੀਕ ਆ। ਹਾਂ, ਓਹੋ,
ਛੋਟਾ ਰੋਨਾਲਡੋ।
स्पाइडरमैन बन जा।
ਸਪਾਈਡਰਮੈਨ ਕੈਸੇ ਬਣੇਗਾ? ਸਪਾਈਡਰਮੈਨ, ਸਪਾਈਡਰਮੈਨ। ਅੱਛਾ, ਇਹ ਜਾਲੇ ਛੱਡਦਾ, ਜਾਲੇ ਹਨਾ, ਜਾਲੇ ਛੱਡਦਾ, ਜਾਲੇ ਛੱਡਦਾ ਹੈ। ਹਾਂ।
ਨਾ ਮੇਰੇ ਤੇ ਚੜਾ ਦੇ ਹੁਣ।
ਅੱਛਾ, ਉਹ ਅ, ਕਿਵੇਂ ਲੜਦੇ ਹੁੰਦੇ ਆ ਕਰਾ- ਉਹ ਜਿਹੜੇ ਫਾਈਟਰ ਕਿਵੇਂ ਲੜਦੇ ਫਾਈਟਰ?
फाइटर कैसे लगते हैं?
वो गेम में रेसलिंग वाले वो।
रेसलिंग वाले कैसे लड़ते हैं?
नहीं, ऐसे ऐसे वो।
ऐ- ऐसे कर बॉक्सिंग वाले, हाँ।
बॉक्सिंग। फिर से कर, ऐसे नहीं, ऐसे ही।
ਹਾਂ, ਇਦਾਂ।
हाँ, ये तेरा सूट।
आप पीना है?
ना।
ਚੱਕ ਵੀ ਇਦਾਂ ਮਾਰਦੇ ਹਨਾ।
नहीं, नहीं देगा।
ਉਹ ਭੱਜ ਗਿਆ। ਵਾਹ, ਚੱਲਿਆ ਤੂੰ? ਕੱਲ ਨੂੰ ਆਈ ਚੰਗਾ ਫਿਰ, ਤੈਨੂੰ ਚੀਜ਼ੀ ਦਊਂਗਾ ਮੈਂ ਫਿਰ ਕੱਲ ਨੂੰ, ਠੀਕ ਆ?
पैर छू करें। पैर छुआ।
ਠੀਕ ਆ।
फूफा जी, पैर छुआ, चलो पैर छू करें।
ਚਾ ਬਸ ਬਸ, ਆ ਜਾ ਮੇਰਾ ਪੁੱਤ, ਕੋਈ ਨੀ।
राम राम कर, हाथ हाथ जोड़ के राम राम।
ਚੰਗਾ। ਕੀ ਹੋਇਆ?
ना मारो, ना मारो।
ਨਹੀਂ ਨਹੀਂ, ਮਾਰਾ ਨਹੀਂ ਪੁੱਤ, ਮਾਰਾ ਨਹੀਂ, ਪਾਰ ਕੀ ਹੈ ਮੈਂ।
हाथ राम राम राम।
ਠੀਕ ਆ। ਉਰੇ ਆ, ਮੇਰੀ ਗੱਲ ਸੁਣ, ਕੱਲ ਨੂੰ ਆਈ ਮੇਰੇ ਕੋਲ ਚੰਗਾ, ਚੀਜ਼ੀ ਦਊਂਗਾ ਤੈਨੂੰ ਮੈਂ, ਠੀਕ ਆ?
ਚਲੋ।
ਚੰਗਾ ਫਿਰ, ਬਾਏ ਬਾਏ ਬਾਏ। ਅਸੀਂ ਅੱਧੀ ਰਾਤ ਨੂੰ ਹੁਣ ਗੋਲਗੱਪੇ ਖਾਣ ਚੱਲੇ ਆ। ਟਾਈਮ ਹੋ ਗਿਆ ਨੌ ਵੱਜ ਗਿਆ, ਪੌਣੇ ਨੌ ਹੋ ਗਏ ਆ। ਪੌਣੇ ਨੌ ਵਜੇ ਅਸੀਂ ਗੋਲਗੱਪੇ ਖਾਣ ਚੱਲੇ ਆ ਬਾਜ਼ਾਰ 'ਚ। ਸਾਈਡ ਤੇ ਹੋ ਜਾਓ, ਪਿੱਛੇ ਮੋਟਰਸਾਈਕਲ ਆਉਂਦੇ ਨੇ ਪੁੱਤ। ਆ ਫਰੂਟਾਂ ਦੀਆਂ ਰੇਹੜੀਆਂ ਲੱਗੀਆਂ ਵੀ ਇੱਥੇ ਬਾਈ, ਸਾਰੇ ਪਾਸੇ ਫਰੂਟਾਂ ਦੀਆਂ ਰੇਹੜੀਆਂ ਲੱਗੀਆਂ। ਆਰੇ ਬਾਈ ਕਿਵੇਂ ਸਪੀਡ ਲੈ ਕੇ ਆਉਂਦਾ ਆ। ਨਾ ਵੀਰੇ, ਐ ਨਾ ਕਰ। ਉੱਤੇ ਦੇਖੋ ਕਿੰਨੀ ਭੀੜ ਹੈ, ਰਸ਼ ਤੇ ਰਸ਼ ਪਿਆ ਪਿਆ, ਰਸ਼ ਰਸ਼, ਫੁੱਲ ਰਸ਼ ਆ ਇੱਥੇ ਇਸ ਟਾਈਮ। ਕਿਹਦੇ ਕੋਲ ਖਾਣੇ ਨੇ ਗੋਲਗੱਪੇ? ਉਹਦੇ ਕੋਲੇ, ਉਹ ਬਾਈ ਕੋਲੇ। ਠੀਕ ਆ ਜੀ। ਉਹ ਸਾਹਮਣੇ ਜਿਹੜੀ ਜਿਹੜੀ ਆਹ ਦਾ ਪਾਰਕ ਆ ਗਿਆ ਉਹ, ਪਰ ਉਹਦੇ ਕੋਲ ਤਾਂ ਨਹੀਂ ਖਾਂਦੇ ਕਿਤੇ? ਉਹਦੇ ਕੋਲ ਖਾਂਦੇ ਨੇ ਉਧਰ, ਇੱਧਰ ਉਹ ਪਰਲੀ ਰੇਹੜੀ ਤੇ ਖਾਂਦੇ ਨੇ। ਉਹ ਲਾ ਆ ਰਹੇ ਨੇ। ਇਹਦੇ ਕੋਲ ਨਹੀਂ ਖਾਂਦੇ ਅਸੀਂ, ਉਹ ਗਾਂਹ ਵਾਲੇ ਕੋਲ ਖਾਂਦੇ ਨੇ। ਪਤਾ ਅੱਗੇ ਇੱਧਰ ਨਹੀਂ ਹੈਗਾ। ਆਹ ਤਾਂ ਪਾਰਕ ਆ ਗਿਆ ਨਾ ਆਪਣਾ, ਤਕੋਣਾ ਪਾਰਕ, ਤਰਕੋਣਾ ਪਾਰਕ। ਇਹਦਾ ਦੂਜਾ ਆ ਗਿਆ। ਉਹਦੇ ਕੋਲ ਤਾਂ ਖਤਮ ਹੀ ਹੋ ਗਏ ਬਾਈ ਕੋਲ ਤਾਂ। ਹੈ ਟਾਈਮ ਲੱਗੂਗਾ ਇੱਥੇ ਵੈਸੇ ਹਨਾ। ਖਾ ਲਿਓ ਫਿਰ, ਕੋਈ ਨਹੀਂ, ਜਿੰਨੇ ਨੇ ਖਾਣਾ ਤੁਸੀਂ ਖਾਓ। ਮੈਂ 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 ਦੇਖਾਂ, ਮੈਂ ਕਿਹਾ ਬਟੋ ਤੇ ਮੈਂ ਘਰੇ ਰੱਖਿਆ ਕਿਤੇ।
ਮੈਂ ਉਹ ਬਾਈ ਦੀ ਐਵੇਂ ਬਣਾਉਣ ਲੱਗ ਗਿਆ। ਹੁਣ ਆਉਂਦੀ ਨਾ ਆਵਾਜ਼ ਅ- ਆਪਣਾ ਫੁੱਲ ਕਲੀਅਰਟੀ? ਨਹੀਂ ਆ- ਮੈਂ ਤਾਂ ਇੱਕ ਨਾ ਹੀ ਖਾਣਾ, ਤੁਸੀਂ ਖਾਣੇ ਬਸ। ਹੈ ਇਹ ਆਈਟਮ ਮੰਗਾਈ ਆ ਜੀ ਅਸੀਂ ਹੁਣ ਖਾਣ ਵਾਸਤੇ, ਸਵਾਦ ਬਹੁਤ ਆ। ਇੱਕ ਹੀ ਖਾ ਕੇ ਇੱਕ ਹੀ ਖਾ ਕੇ ਦੇਖਿਆ ਮੈਂ ਹਜੇ। ਲੈ ਲਓ।
ਹੂੰ, ਚੱਕੋ ਬਸ।
ਚੱਕੋ ਤੁਸੀਂ ਵੀ।
ਮੈਂ ਤਾਂ ਹੁਣ ਲੈ ਲਿਆ ਬਸ ਇੱਕ ਯਾਰ,
ਇੱਕ ਇੱਕ ਬਹੁਤ ਆ।
ਦੋ ਦੋ ਬਰਾਬਰ ਬਰਾਬਰ।
ਜ਼ਿਆਦਾ ਹੋਣਾ ਕੰਮ।
ਕੋਈ ਨਾ।
ਲਵੇੜ ਲਈਏ ਚੰਗੀ ਤਰ੍ਹਾਂ।
ਇਹ ਚ ਪਾ ਕੇ ਦਿੰਦੇ ਜਿੰਦੇ ਆਲੂ ਖੁੱਲ ਗਏ ਮੰਗੇ।
ਆ ਪਾਣੀ ਦੇ ਦਿਓ ਥੋੜਾ ਜਿਹਾ ਮੈਨੂੰ। ਹੈ
ਤੁਸੀਂ ਮਿੱਠਾ ਖਾਣਾ ਹਨਾ, ਤੁਸੀਂ ਤਿੱਖਾ ਖਾਈ ਜਾਂਦੇ, ਸਾਨੂੰ ਮਿੱਠਾ।
ਬਸ। ਜਲੇਬੀਆਂ ਵਾਲਾ ਕਿੱਥੇ ਆ? ਲੱਭੋ ਜਲੇਬੀ ਵਾਲੇ ਨੂੰ ਪਹਿਲਾਂ ਤਾਂ ਇੱਥੇ।
ਉਹ ਪਤਾ ਨੀ ਕਿੱਥੇ ਜਲੇਬੀ
ਇਹਨੂੰ ਪੁੱਛਿਆ ਮੈਂ ਬਾਈ ਨੂੰ, ਮੈਂ ਜਲੇਬੀਆਂ ਵਾਲਾ ਕਿੱਥੇ ਆ? ਹੈਂ ਵੀਰੇ, ਜਲੇਬੀਆਂ ਵਾਲਾ ਨਹੀਂ ਆਇਆ? ਜਲੇਬੀਆਂ ਵਾਲਾ, ਜਲੇਬੀਆਂ ਵਾਲਾ ਨਹੀਂ ਆਉਂਦਾ?
ਚੱਲ ਬਾਅਦ ਮੈਂ ਦੇਖੀ ਵੀਡੀਓ।
ਕਮਾਲ ਦੀ ਗੱਲ ਆ। Hisar E N T A centre. ਇੱਥੋਂ ਇੱਥੇ ਇੱਕ ਬੂਟਾਂ ਦੀ ਦੁਕਾਨ ਵੀ ਹੈਗੀ ਨਾ
ਲੈ ਪੁੱਤ, ਲੈ ਤੇਰੇ ਲਿਫਾਫਾ ਮੇਰੇ ਕੋਲ, ਤੇਰੇ ਕੋਲ ਗਾਵਾਂ ਨੂੰ
ਮੈਂ ਇੱਥੋਂ ਲੈ- ਲੈ ਕੇ ਗਈ ਹਾਂ ਜੁੱਤੀ।
ਇੱਥੇ। ਹਾਂ, ਆ ਇੱਥੋਂ ਇੱਥੋਂ ਉਹਨੇ ਉਹਨੇ ਲਈ ਸੀਗੀ, ਮਨੋਹਰ ਨੇ ਜੁੱਤੀ ਲਈ, ਅ, ਬੂਟ ਲਏ ਸੀ ਸ਼ਾਇਦ ਜਦੋਂ ਉਦੋਂ ਨਹੀਂ ਅਸੀਂ ਆਏ ਸੀ ਉਹਨੇ ਲੈਣ, ਜਿੱਥੋਂ ਲੈਣ ਆਏ ਸੀ ਅਸੀਂ ਉਦੋਂ।
ਹੁਣ ਤਾਂ ਉੱਚੀ ਚੱਕ ਕੇ ਨਾ, ਹੁਣ ਤਾਂ ਜੁੱਤੀ ਚੱਕ ਇੱਥੋਂ ਲੈ।
ਹਾਂ, ਇੱਥੋਂ ਹੀ ਸ਼ਾਇਦ, ਹਾਂ, ਆਹੀ ਦੁਕਾਨ ਤੋਂ ਲਈ ਸੀ ਉਦੋਂ। ਬਹੁਤ ਟਾਈਮ ਹੋ ਗਿਆ, ਕਦ ਦਸ ਬਾਰਾਂ ਸਾਲ, ਦਸ ਸਾਲ ਹੋ ਗਏ।
ਗਾਂ ਲੱਭੋ।
ਗਾਂ ਤਾਂ ਨਹੀਂ ਕੁਛ ਕਹਿੰਦੀ ਐ ਇਹ। ਰਾਧੇ ਰਾਧੇ ਕਹਦੇ ਨੂੰ, ਰਾਧੇ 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 ਰਾਧੇ। ਚਲੋ ਤੂੰ ਬੈਗ ਭਰ ਲਿਓ ਆਪਦਾ, ਉਹ ਯੈਸ ਜਿਹੜਾ।
ਕੀ ਆ ਹੁਣ ਉਹ ਕਰੈਕਰ ਚੱਲ ਗਏ ਇੱਕ ਉਹ।
ਹਾਂ ਦੋਸਤੋ, ਜਾ ਰਹੇ ਹਾਂ ਅਸੀਂ ਘਰ ਨੂੰ ਜਾ ਰਹੇ ਹਾਂ। ਗੋਲ ਗੱਪੇ ਖਵਾ ਲਿਆ ਇਹਨਾਂ ਨੂੰ ਮੈਂ, ਹੁਣ ਪੂਰੇ ਟੈਟ ਕਰਤੇ ਪੂਰੇ ਖਵਾ ਖਵਾ ਕੇ। ਅੱਜ ਦਿੱਤੇ ਨੀ ਝੂਲੇ ਆਪਾਂ ਲੈ ਤਾਂ ਆਏ ਅੱਜ ਤੁਸੀਂ ਝੂਲੇ ਉੱਥੇ। ਅੱਜ ਕੱਲ੍ਹ ਨੂੰ ਸ਼ਾਮੀ ਆ ਕੇ, ਕੱਲ੍ਹ ਨੂੰ ਦੁਪਹਿਰੇ ਆ ਜਾਓ ਜਦੋਂ ਮਰਜ਼ੀ, ਸਵੇਰੇ ਆ ਜਾਓ, ਅੱਧੀ ਰਾਤ ਨੂੰ, ਅੱਧੀ ਰਾਤ ਨੂੰ ਆ ਜਾਓ, ਚਾਹੇ ਚਾਹੇ ਸਵੇਰੇ ਆਏ, ਚਾਹੇ ਦੁਪਹਿਰੇ, ਚਾਹੇ ਅੱਧੀ ਰਾਤ ਨੂੰ ਆ ਜਾਓ। ਚੰਗਾ, ਝੂਲੇ ਝੂਲੇ ਇੱਥੇ ਆ ਕੇ ਕਿਹੜਾ ਇੱਥੇ ਕਿਹੜਾ ਪੈਸੇ ਲੱਗਦੇ ਪੁੱਤ, ਇੱਥੇ ਜਿਵੇਂ ਮਰਜ਼ੀ ਘੁੰਮੀ ਚੱਲੋ। ਤੁਸੀਂ ਆਏ ਤਾਂ ਹੈ ਕਿੰਨੇ ਵਾਰ, ਤੁਸੀਂ ਕਿੰਨੇ ਵਾਰ ਤਾਂ ਤੁਸੀਂ ਆਏ ਹੋ ਹੈਂ?
ਉਹ ਤਾਂ ਕਿਹਦਾ ਤਿੰਨ ਸਾਲ ਹੋ ਗਿਆ ਇਹਨੂੰ।
ਫਿਰ ਹੁਣ ਕੱਲ੍ਹ ਨੂੰ ਆ ਜੀ, ਲੈ ਜੀ ਤੂੰ ਆ ਕੇ। ਹੁਣ ਐ ਥੋੜੀ ਆ ਵੀ ਰੋਜ਼ ਰੋਜ਼ ਦੀ ਰੋਜ਼ ਉਹ ਕਰਨਾ ਵਾ। ਆ ਜਾ ਭਰਾਵਾ ਜਲਦੀ। ਠੀਕ ਆ ਦੋਸਤੋ, ਜਾ ਰਹੇ ਅਸੀਂ ਜੀ ਘਰ ਦੇ ਕੋਲੇ ਪਹੁੰਚਣ ਵਾਲੇ ਆ। ਜਵਾਕ ਬਸ ਐਵੇਂ ਕਦੇ ਝੂਲੇ ਲੈਣੇ ਅਸੀਂ, ਆਹ ਲੈਣੇ, ਆਹ ਲੈਣੇ ਆ, ਬਸ ਇਦਾਂ ਇਦਾਂ ਹੀ ਦਾ ਕੰਮ ਆ ਹੁੰਦਾ। ਕੋਈ ਨਹੀਂ ਹਾਲ ਯਾਰ, ਐਂ ਲੰਘ ਚੱਲਦੇ ਆ ਹਨਾ। ਕਿੱਧਰ ਜਾਣਾ ਸੀਗਾ? ਝੂਲੇ ਚੱਲੇ ਹੁਣ ਸਵੇਰੇ ਲੈ ਲਈ ਚੰਗਾ, ਕੱਲ੍ਹ ਨੂੰ ਉੱਥੇ ਲੈ ਲਈ ਜਾ ਕੇ ਝੂਲੇ।
ਕੱਲ ਨਾ ਵਕਤ ਮਿਲੇ ਫੇਰ।
ਨਹੀਂ, ਤੈਨੂੰ ਵਕਤ ਕਿਉਂ ਨਹੀਂ ਮਿਲੂਗਾ? ਨਾਲੇ ਤਾਂ ਉੱਥੇ ਨਾ ਕਹਿੰਦੇ ਘੁੰਮਣ ਜਾਣਾ, ਪਤਾ ਐ ਥੋੜੀ ਹੁੰਦਾ ਹੁਣ ਸਾਰੇ ਪਾਸੇ ਥੋੜੀ ਜਾਇਆ ਜਾਂਦਾ, ਇੱਕ ਥਾਂ ਤੇ ਜਾਇਆ ਜਾਊਗਾ ਨਾ। ਨਾਲ ਤਾਂ ਨਾਲੇ ਕਹਿੰਦੇ ਉੱਧਰ ਜਾ ਕੇ ਆਉਣਾ ਵਾ ਬਾਗੜ, ਉੱਥੇ ਊਠ ਦੇ ਝੂਟੇ ਲੈਣੇ ਨੇ, ਉੱਥੇ ਊਠ ਦੇ ਝੂਟੇ ਮਿਲਦੇ ਨੇ, ਪਤਾ ਤੈਨੂੰ?
ਪਤਾ।
ਹਾਂ, ਪਤਾ ਤਾਂ ਕਿਉਂ ਆ ਤੈਨੂੰ।
ਕੀ ਹੋ ਗਿਆ
ਧਿਆਨ ਨਾਲ ਥੱਲੇ ਹੁਣ।
ਇੱਥੇ? ਧਿਆਨ ਨਾਲ ਦੇਖ ਕੇ ਜਾ, ਇੱਥੇ ਬਹੁਤ ਤਕੜੇ ਤਕੜੇ ਚੀਜ਼ਾਂ ਪਈਆਂ ਹੁੰਦੀਆਂ ਨੇ, ਸਮਝ ਗਏ?
ਕੇਕ ਨਾ ਕੱਟ ਦਿਓ ਕੋਈ।
ਆਪਣਾ ਚਿਕਨ ਧਰਿਆ ਹੋਇਆ ਜੀ, ਦੇਖੋ ਗਰਮ ਹੋ ਰਿਹਾ ਪੂਰਾ। ਮੈਂ ਤਾਂ ਬਾਟੀ ਰੱਖਤੀ ਆ ਗੈਸ ਤੇ, ਇਹ ਹੁਣ ਗਰਮ ਹੋ ਰਿਹਾ। ਇੱਧਰ ਕੁੱਕਰ ਪਿਆ ਆਪਣਾ, ਇਹਦੇ ਵਿੱਚ ਬਣਿਆ ਹੋਇਆ ਸੀਗਾ ਤੇ ਪਰ ਮੈਂ ਖਾਂਦਾ ਗਰਮ ਗਰਮ, ਤੇ ਹਜੇ ਘਰ ਦੇ ਉਧਰ ਰੋਟੀ ਖਾਈ ਜਾਂਦੇ ਸਾਹਮਣੇ ਬਹਿ ਕੇ, ਉਹਨਾਂ ਨੂੰ ਖਾਣ ਦੋ, ਮੈਂ ਕਿਹਾ ਮੈਂ ਬਾਅਦ ਚ ਖਾਊਂਗਾ। ਆਪਣਾ ਇਹ ਪੂਰਾ ਪੂਰਾ ਫੁੱਲ ਗਰਮ ਹੋ ਰਿਹਾ ਵਾ। ਲੈ ਗਏ ਹੁਣੇ ਚੱਕ ਕੇ ਉਹ। ਹੂੰ ਹੈਗੀ ਆ, ਪਈ ਆ। ਧਿਆਨ ਨਾਲ ਆ ਪਿੱਛੇ।
ਨਮਸਤੇ ਅੰਕਲ ਜੀ, ਕੈਸੇ ਹੋ? ਭਾਈ ਲੈਟ ਮਾਰੀ ਮਾੜੀ,
ਇੱਕ ਇਹ ਭਾਜੀ ਆਏ ਸੀ, ਪਤਾ ਨਹੀਂ ਕੌਣ ਸੀਗੇ। ਤੇ
ਲੈਟ ਮਾਰੀ ਮਾੜੀ।
ਇੱਧਰ ਹੁਣ ਅਸੀਂ ਕੁਝ ਲੱਭ ਰਹੇ ਹਾਂ, ਇੱਥੇ ਸਾਡਾ ਸਮਾਨ ਜਿਹਾ ਰੱਖਿਆ ਹੋਇਆ ਸੀਗਾ, ਡੈਡੀ ਲੈ ਗਏ ਹੋਣਗੇ।
ਤੁਹਾਡੀ ਭੈਣ ਨਹੀਂ ਭਾਜੀ, ਏਦਾਂ ਨਹੀਂ ਹੋ ਸਕਦਾ। ਡੈਡੀ ਕਦੀ ਛੋਟੀ ਮੋਟੀ ਨੂੰ ਹੱਥ ਚੀਜ਼
ਡੈਡੀ ਲੈ ਗਏ ਹੋਣੇ ਆ। ਡੈਡੀ ਗੱਡੀ ਡੈਡੀ ਕੋਲ ਰਹਿੰਦੀ ਆ।
ਭਾਜੀ ਨਹੀਂ, ਡੈਡੀ ਜਿਹੜੇ ਬੰਦੇ ਕੋਲ ਪੇਟੀ ਪਈ ਹੋਵੇ ਤਾਂ ਉਹ ਬੰਦਾ ਛੋਟੇ ਮੋਟੇ ਪਈ ਪੂਏ ਨੂੰ ਨਾ ਹੱਥ ਮਾਰ ਦਿੰਦਾ। ਇਹਨਾਂ ਮੈਨੂੰ ਪਤਾ ਮੈਂ ਰੱਖੀ ਸਿਰਫ ਮੈਂ ਹੀ ਆ, ਰੱਖੀ ਕਿਹੜੇ ਪਾਸੇ ਇਹ ਨਹੀਂ ਮੈਨੂੰ ਚੇਤੇ ਹੈਗਾ।
ਨਹੀਂ, ਕੋਈ ਪਤਾ ਨਹੀਂ ਨਾ ਹੁੰਦਾ।
ਨਹੀਂ
ਲੈ ਗਏ। ਪਈ ਆ
ਮੈਂ ਤੁਹਾਨੂੰ ਦੱਸੀ ਨਹੀਂ, ਰੱਖੀ ਮੈਂ ਹੀ ਹੈ ਕਿਤੇ, ਮੈਨੂੰ ਹੀ ਚੇਤੇ ਨਹੀਂ ਹੈਗਾ।
ਆ ਅਧੀਆ ਪਿਆ ਹੈ, ਹਾਫ ਆ, ਹਾਫ ਆ ਯਾਨੀ ਕਿ।
ਉਹ ਆਪਣੇ ਪਿਆ ਸੀ ਥੋੜਾ ਥੋੜਾ ਜੁਗਾੜ ਛੋਟ ਮੋਟ ਜਿਹਾ ਹੀ।
ਹੂੰ ਇਹ ਕਲੋਨੀ ਆ ਜੀ, ਇਹ ਸਾਰੇ ਹੁਣ ਸੌਂ ਗਏ ਆ। ਅਸੀਂ ਇਹ ਸ਼ਰਾਬ ਦੀ ਬੋਤਲ ਲੱਭਦੇ ਫਿਰਦੇ ਸੀਗੇ ਮਸਾਂ।
ਹਾਂ ਨਹੀਂ
ਘਰੇ ਸਾਡੇ ਕੋਲ ਪੇਟੀ ਪਈ ਆ, ਪਰ ਅਸੀਂ ਲ- ਗੱਡੀ 'ਚ ਲੱਭਦੇ ਫਿਰਦੇ ਆ। ਚਲੋ ਕੋਈ ਨਹੀਂ, ਸਾਨੂੰ ਕਿ ਐਵੇਂ ਖਰਾਬ ਹੋ ਜੂਗੀ, ਐਵੇਂ ਉੱਲੀ ਲੱਗ ਜਾਣੀ ਆ ਉਹਨੂੰ।
ਮੈਂ ਤਾਂ ਮੈਂ ਕਿਹਾ ਡੈਡੀ ਜੀ ਕੋ, ਮੈਂ ਕਿਹਾ ਘਰੇ ਪੇਟੀ ਵਿੱਚ ਛੋਟੇ ਮੋਟੇ ਨੂੰ ਹੱਥ ਨਹੀਂ ਮਾਰਦੇ ਹੁਣ। ਆ ਦੇਖੋ ਡੈਡੀ ਭਾਈ, ਦੋ ਦੋ ਬਿਸਕੁਟ ਲੈਣੇ ਨੇ, ਸਿਰਫ ਦੋ ਬਿਸਕੁਟ ਲੈਣੇ, ਲੰਚ ਖਾ ਕੇ ਚਲੇ ਜਾਣਾ।
ਹੂੰ ਆਹ ਦੇਖ। ਓਏ ਕਿੱਥੇ ਚੱਲਿਆ ਤੂੰ?
ਨਹੀਂ, ਇਹ ਦੇਖ ਲੈ ਏਦਾਂ ਹੀ ਬਸ।
ਮੈਂ ਤਾਂ ਕਿਹਾ- ਮੈਂ ਤਾਂ ਪੱਗ ਪੈਗ ਪੁੱਗ ਲਾਉਣ ਆਇਆ ਕਿਤੇ ਹੁਣੇ।
ਹਾਂ ਨੋ ਨੋ ਨਹੀਂ, ਦੋ ਬਸ।
ਇਹਨੂੰ ਸਮੈਲ ਆ ਗਈ ਹੋਣੀ ਆ ਬਈ ਚਿਕਨ ਦੀ, ਮਟਨ ਦੀ।
ਨਹੀਂ ਨਹੀਂ ਭਾਜੀ, ਏਦਾਂ ਨਹੀਂ, ਜੇ ਦੋ ਲਾ ਦੇ ਨੀ, ਦੋ ਇੱਕ ਰੋਟੀ ਖਾ ਕੇ ਜਾਣੀ ਨੇ ਪਿਆ ਬਾਅਦ ਚੋਂ ਹੁਣ ਥੋੜਾ ਭੰਗੜਾ ਪਾਣੇ।
ਹੂੰ ਬਸ ਨਹੀਂ ਨਹੀਂ ਹੁਣ ਨਹੀਂ, ਹੁਣ ਨਹੀਂ, ਬਸ ਹੁਣ ਤਾਂ ਲਾ ਲਈਏ ਆਪਾਂ, ਹੁਣ ਤਾਂ ਰੋਟੀ ਖਾਈਏ।
ਨਾ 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 ਨਾ, ਇਹ ਗੱਲ ਗੱਲ ਕਰ।
ਬਸ ਮੈਂ ਤਾਂ ਆਹ ਲਾਉਣਾ, ਆਪਾਂ ਰੋਟੀ ਖਾਈਏ ਹੁਣ ਬਸ। ਫੁੱਲ ਆ ਕੰਮ ਇੱਧਰ, ਬੁਲੰਦ ਆ ਕੰਮ ਹੁਣ ਆਪਣਾ। ਅੱਛਾ, ਇਹ ਅੱਜ ਕੱਪੜੇ ਲਿਆਂਦੇ ਨੇ,
ਇਹ ਭੂਆ ਨੇ ਆਪਣੀ ਭਤੀਜੀ ਵਾਸਤੇ ਲੈਣੇ।
ਮੈਂ ਸਾਰੇ ਅੱਗੇ ਸੈੱਟ ਬਣਾ।
ਇਹ ਮੰਨੇ ਦੇ ਕੱਪੜੇ ਨੇ ਹੈ,
ਇਹਦੇ ਥੱਲੇ ਆ
ਹਾਂਜੀ, ਮੰਨਤ ਦੀ ਆ ਟੀ ਇਹਦੇ ਨਾਲ ਨਿੱਕਰ ਵੀ ਆ।
ਅੱਛਾ, ਟੀ ਸ਼ਰਟ ਇਹ ਥੱਲੇ।
ਹਾਂਜੀ।
ਕਿੰਨੀ ਜੈਸਮੀਨ ਦੀ ਕਿੰਨੀ ਹੋ ਗਈਆਂ ਹੈ?
ਪੰਜ ਪੰਜ।
ਇਹ
ਜੈਸਮੀਨ ਦੀਆਂ ਬਾਲੀਆਂ ਹੈ।
ਨਹੀਂ, ਇਹ ਕੀ ਚੱਕਰ ਹੈ? ਜੈਸਮੀਨ ਤੇ ਤੈਨੂੰ ਕਿਹਨੇ ਕਿਹਾ ਜ਼ਿਆਦਾ ਲੈਣ ਨੂੰ?
ਹੈਗੀ ਨਹੀਂ, ਇਹਦੇ ਨਾਲ ਇਹ ਉਹਦੇ ਨਾਲ ਵੀ ਪੈ ਜਾਣੀ, ਇਹਦੇ ਨਾਲ ਵੀ ਪੈ ਜਾਣੀ।
ਹੈਲੋ,
ਇਹ ਦੇਖੋ, ਕੀ ਕਰਿਆ? ਆ ਦੇਖੋ,
ਨਹੀਂ, ਟੀਮ ਮੈਂਬਰ ਮੇਰਾ ਹੈਗਾ ਏਕਮ।
ਆ ਦੇਖੋ।
ਹਾਂ, ਇਹ ਕਿਉਂ ਜਾਨੂੰ ਕੋਈ ਲੈ ਕੇ ਨਹੀਂ ਦਿੱਤੀ ਹੈ ਚੀਜ਼?
ਜੈਸਮੀਨ ਤੂੰ ਪੰਜ ਟੀ-ਸ਼ਰਟ ਦੇਖਿਆ ਤੇ
ਜੱਸੂ ਨੂੰ ਬਾਲੀਆਂ ਲੈਤੀਆਂ ਚੀਜ਼ਾਂ ਹੈ।
ਤੁਹਾਡੀ ਤੂੰ ਤਾਂ ਛਾ ਗਈ ਐ।
ਉਹ ਬੈਠੀ ਹੈ ਜੱਸੂ ਸਾਡੀ।
ਇਹ ਭਿੰਡੀ ਦੇਖ ਲੈ, ਬੋਲਦੀ ਨਹੀਂ ਇਹ ਮਿੰਨੀ।
ਇਹ ਬਹੁਤ ਭੈੜੀ ਆ ਵੀ, ਇਹਨੂੰ ਪਤਾ ਮੇਰੀ ਚੀਜ਼ ਮਿਲ ਜਾਣੀ ਆ।
ਉੱਥੇ ਪਾਈ।
ਆਹੋ।
ਇਹ ਇਹ ਮੈਂ ਲੈ ਲੈ ਲਈ।
ਦਿੱਤੀ
ਏਕਮ ਨੇ ਕੀ ਲਿੱਤਾ? ਉਹ ਲਿੱਤੀ ਹੈ ਫੁੱਟਬਾਲ ਲਈ ਆ ਏਕਮ ਨੇ।
ਮੰਦਰ ਪਾਪਾ
ਹੋਰ ਕੀ ਲਿਆ ਤੂੰ? ਪੈਨ ਲਏ ਨੇ ਇਹਨੇ। ਹਾਂ, ਪੈਨ ਲਏ ਆ ਤੂੰ ਹਨਾ? ਅੱਛਾ, ਪੈਨ ਲਏ ਨੇ, ਠੀਕ ਆ।
ਦੇਖੀ ਤੇ ਮੈਂ ਦੇਖ।
ਜ਼ੀਰੋ ਪੰਤਾਲੀ ਦੇਖੋ ਕਿੰਨੇ ਦਾ ਪਏ ਆ ਪਹਿਲੇ ਏਕਮ ਓਏ।
ਜੀ, ਇੱਕ ਤਵੇ ਵਾਲੀ ਰੋਟੀ ਉਹ ਦੂਜੀ ਗੈਸ ਤੇ ਰੱਖੀ, ਰੋਟੀ ਨਾ ਖਾਣੀ ਨਾ।
ਆ ਚਾਕੂ ਲਏ ਆ ਵੱਢਣ ਵਾਸਤੇ,
ਇਹ ਕੀ ਹੈ?
ਜਿਹੜਾ ਬਾਹਲੀ ਹਵਾ ਕਰੂ ਉਹਨੂੰ ਵੱਢ ਦੇਣਾ ਵਾ।
ਆ ਆ ਤਵੇ ਤੇ ਰੱਖ ਦੇ।
ਅੱਛਾ, ਇਹ ਤਵੇ 'ਤੇ ਰੱਖਣ ਵਾਸਤੇ, ਜਾਣੀ ਕਿ ਜਿਵੇਂ ਕੁਛ ਟੋਸਟ ਟੂਸਟ ਜਾਂ ਕੋਈ ਚੀਜ਼ ਗਰਮ ਕਰਨੀ ਆ ਆਪਾਂ, ਪਰੌਂਠਾ ਪਰੌਂਠਾ ਗਰਮ ਕਰਨਾ ਵਾ।
ਚੱਪਲਾਂ ਪਈਆਂ ਨੇ।
ਇਹ ਝਾਈ ਵਾਸਤੇ ਚੱਪਲ, ਇਹ ਝਾਈ ਚੱਪਲ, ਇਹ ਕੀ ਚੱਪਲ ਆ?
ਬੈਂਗਣ ਵੀ ਭੁੰਨ ਸਕਦੇ ਹੋ। ਬਹੂ ਵਾਸਤੇ ਚੱਪਲਾਂ ਲੈ ਕੇ,
ਇਹਦੀ ਹੈ ਕੁੜੀ ਦੀ।
ਅੱਛਾ, ਕਰਨ ਚੱਪਲ ਆ, ਠੀਕ ਆ।
ਨੇ ਮੇਰੇ ਵਾਸਤੇ ਚੱਪਲ ਲੈ ਕੇ ਆਏ ਆ।
ਹੈਲੋ ਗਾਇਸ, ਅਸੀਂ ਰੋਟੀ ਖਾ ਰਹੇ ਹੁਣ, ਇਹਨਾਂ ਨੇ ਸਾਰੇ ਖਾ ਲਈ ਆ। ਹੁਣ ਸਾਡੇ ਹੁਣ ਵੀਡੀਓ ਬਣਾਓ, ਸਾਨੂੰ ਕੋਈ ਨਹੀਂ ਪੁੱਛਦਾ, ਅਸੀਂ ਮਸਾਂ ਖਾਣ ਲੱਗੇ ਹਾਂ।
ਪਰ ਪੁੱਛਦਾ ਕੋਈ ਕਿਸੇ ਨੂੰ ਨਹੀਂ ਹੈਗਾ। ਉਹ ਤੁਹਾਡੇ
ਸਾਡੇ ਚੂਸ ਰਿਹਾ
ਸਾਡੇ ਘਰੇ ਅੱਜ ਆਏ ਹੋਏ ਨੇ ਤੇ ਬੜੇ ਸ਼ੁਕਰ ਮਿਲਣ ਲੱਗਿਆ। ਕੱਲ ਮੱਥਾ ਟੇਕ ਕੇ ਆਏ ਅਸੀਂ ਤੇ ਸਾਨੂੰ ਬਹੁਤ ਇੰਜੋਏ ਅਸੀਂ ਕੀਤਾ, ਇੰਜੋਏ ਮੱਥਾ ਟੇਕ ਕੇ ਘਰੇ ਆਏ ਅਸੀਂ। ਅੱਜ ਪ੍ਰਸ਼ਾਦ ਵੰਡ ਕੇ ਆਏ। ਤੁਹਾਨੂੰ ਉਹ ਵੀ ਤੁਹਾਨੂੰ ਬਲੌਗ ਤੁਹਾਨੂੰ ਅਪਡੇਟ ਹੋ ਜਾਊਗਾ। ਤੇ ਪਰ ਪਰ ਜਿਹੜਾ ਅੱਜ ਮੇਰੀ ਸਿਸਟਰ ਨੇ ਜਿਹੜਾ ਅੱਜ ਬਣਾ ਕੇ ਖਿਲਾਇਆ, ਮਟਨ ਬਣਾ ਕੇ ਖਿਲਾਇਆ, ਮਟਨ ਬਣਾ ਕੇ ਖਿਲਾਇਆ, ਉਹ ਐਂਡ ਆ ਐਂਡ ਬਿਲਕੁਲ ਬਹੁਤ ਜ਼ਿਆਦਾ ਇੰਨਾ ਟੇਸਟੀ ਜ਼ਿਆਦਾ ਬਣਿਆ ਹੋਇਆ।
ਚਿਕਨ, ਵਾਹ ਮਸਤ।
ਹਾਲੇ ਤੱਕ ਅਸੀਂ ਖਾਂਦੇ ਆ।
ਉਂਗਲੀ ਚੱਕਦੇ ਨੇ, ਉਂਗਲੀ ਚੱਕਦੇ।
ਮੇਰੇ ਫਾਦਰ ਸਾਹਿਬ ਜਿਹੜੇ ਮੇਰੇ ਫਾਦਰ ਸਾਹਿਬ ਨੇ, ਉਹਨਾਂ ਵੀ ਉਹਨੂੰ ਖਾ ਕੇ ਬਹੁਤ ਖੁਸ਼ ਹੋਏ ਨੇ ਜੀ।
ਇਹ ਕੌਣ ਕਰੀ ਪਰੇ ਨੂੰ ਇਹ ਕਮ ਪਰੇ ਨੂੰ ਹੋਈ ਬੇਟਾ।
Thank you so much.
ਆ ਜਾ ਪੁੱਤਰ, ਆ ਲੈ ਚੀਜ਼ੀ ਖਾ ਲੈ। ਚੱਲ ਠੀਕ ਆ।
ਨਹੀਂ, ਮੈਨੂੰ ਇਹ ਦੱਸੋ, ਇੰਗਲਿਸ਼ ਇੰਗਲਿਸ਼ ਮੀਡੀਅਮ ਕਿਹੜੇ ਸਕੂਲੇ ਪੜ੍ਹਦਾ? ਕੋਲ ਕਿਹੜਾ ਬੱਚਾ ਇੰਗਲਿਸ਼ ਮੀਡੀਅਮ ਸਕੂਲੇ ਪੜ੍ਹਦਾ? Oh, very good, very good. Yeah, both of you are going to the English school now?
ਮੰਨਾ।
Yeah, okay. So, ਚਲੋ
ਮੰਨੇ, ਇਧਰ ਆ।
ਭਰਾਵਾ ਸੌਂ ਜਾ, ਹੁਣ ਵੀ ਸੌਣਾ।
ਭਰਾਵਾ ਆ ਅੱਜ, ਭਰਾਵਾ ਕਹਿੰਦਾ ਭਰਾਵਾ।
ਭਰਾ ਬਣ ਗਿਆ ਹੁਣ ਤੇਰਾ।
ਹਾਂ, ਭਰਾ ਹੀ ਬਣ ਗਏ ਹੁਣ ਕੀ
ਕਹਿੰਦਾ ਉਧਰ ਰਿਸ਼ਤੇਦਾਰੀ ਕਿੱਥੇ ਭਰਾ ਭਰਾ ਦੇ ਸਾਲ ਮੇਰਾ ਭਰਾ
ਮੇਰਾ ਭਰਾ ਹੈ ਫਿਰ।
ਇੱਕ ਨਾ ਇੱਕ ਫਰੀ ਹੁੰਦਾ ਹੈ ਤਾਂ।
ਕੀ
ਆ ਬੈਫਰ ਕਹਿੰਦੇ ਇੱਕ ਨਾ ਇੱਕ ਫ੍ਰੀ ਹੁੰਦਾ।
ਆ। ਮੇਰੀ ਘਰ ਵਾਲੀ ਕੁਛ ਬੋਲਦੀ ਨੀ ਗੀ, ਉਹੀ ਬੈਠੀ ਆ।
ਹੁਣ ਮੈਂ ਭੰਗੜਾ ਪਾਉਂ।
ਭੰਗੜਾ ਪਾਓ ਤੁਸੀਂ।
ਕਿਉਂ ਨਹੀਂ ਆਂਦਾ
ਆ ਲਓ।
ਪ੍ਰੀਤੀ?
ਬੇਫਰ ਕੀ ਹੁੰਦਾ? ਬੇਫਰ ਕੀ ਹੁੰਦਾ? ਆ, ਆ, ਕੀ ਹੁੰਦਾ? ਆ ਹੁੰਦਾ ਬੇਫਰ ਦੋਸਤੋ, ਆ ਬੇਫਰ ਹੁੰਦਾ, ਮੈਨੂੰ ਨਹੀਂ ਪਤਾ ਕੀ ਹੁੰਦਾ ਬੇਫਰ।
ਚਲ ਨਾ ਇਹਨੇ ਸੁਣਾ ਦੇ ਫਿਰ।
I don't ਬੇਫਰ। ਹੁਣ ਹੁਣ ਇਹਨਾਂ ਮੈਨੂੰ ਬੇਫਰ ਜਿਹਾ ਫੜਾਤਾ, ਮੈਂ ਗਰੀਬ ਜਿਹਾ ਬੰਦਾ ਤੇ ਮੈਂ ਤਾਂ ਐਂ ਖਾਊਂਗਾ। ਹੁਣ ਇਹ ਬੇਫਰ ਕਹਿੰਦੇ ਨੇ ਤੇ ਮੈਂ ਕਰੰਚੀ ਕਹਿੰਦਾ ਵਾਂ, ਤੇ ਬਸ ਐਂ ਆ, ਇੰਨਾ ਕੁ ਫਰਕ ਆ।
ਹਾਂ,
ਪੱਖਾ ਕਾਹਦੇ ਚਲਾਤਾ?
ਲੋ ਹੁਣ ਸਾਰੇ ਪੱਖਾ ਚਲਾਉਣ ਲੱਗੇ ਨੇ ਤੇ ਹੁਣ ਸੌਣ ਲੱਗੇ ਆ। ਆ ਮੇਰੇ ਘਰ ਵਾਲੀ ਮੈਨੂੰ ਅੱਖਾਂ ਕੱਢੀ ਜਾਂਦੀ ਐਵੇਂ
ਉਹ ਫੋਨ ਕਿੱਥੇ ਮੇਰਾ?
ਲੈਪਟਾਪ ਨਹੀਂ ਖੋਲਿਆ ਨਾ
ਬਿਨਾਂ ਗੱਲਾਂ ਹੀ।
ਨਹੀਂ ਖੋਲਿਆ ਨਹੀਂ।
ਉਹਨੂੰ ਉਹਦੇ ਵਿੱਚ।
ਏ ਆ ਜਾ ਪੁੱਤ, ਇਹ ਹੁਣ ਬਾਹਰ ਜਾਊ।
ਆ ਸਾਡੀ ਗੁੜੀਆ ਖੇਡਦੀ ਫਿਰਦੀ ਆ। ਓਏ ਗੁੱਲੂ,
ਜੀ ਕੋਲੇ।
ਹਾਂ ਦੇਖ ਦੇਖ ਦੇਖ, ਕਿਸੇ ਭਾਈ ਦੇ, ਕਿਸੇ ਭਾਈ ਦੀ ਆ।
ਆ ਜੋ ਬਕ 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 ਬਕ।
ਨੰਨੇ, ਓਏ ਨੰਨੇ, ਲੈਟ ਪੁੱਤ ਕਰ ਦੋ ਇਹਨੂੰ।
ਕੀ ਆਪਾਂ ਮਿਲਦੇ ਹਾਂ ਅਗਲੇ ਵਲੋਗ 'ਚ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਓ। ਸਾਰਿਆਂ ਨੂੰ ਗੁੱਡ ਨਾਈਟ, ਬਾਏ ਬਾਏ, ਰੱਬ ਰਾਖਾ।